ਲੈ ਵੀ ਮਿੱਤਰੋ ਨਾ ਆਪਾਂ ਅੱਜ ਫਾਰਮ 'ਚ ਪਹੁੰਚੇ ਹੋਏ ਆ ਬਾਈ ਕੋਲੇ, ਡੈਰੀ ਫਾਰਮ ਆ ਆਪਦਾ, ਤੇ ਗਾਵਾਂ ਰੱਖੀਆਂ ਹੋਈਆਂ, ਨਾਲ ਮੱਝਾਂ ਵੀ ਰੱਖੀਆਂ ਹੋਈਆਂ, ਦੁੱਧ ਦਾ ਕਾਰੋਬਾਰ ਆ। ਤੇ ਬਾਕੀ ਆਪਾਂ ਸਾਰਾ ਦਿਖਾਵਾਂ, ਇੱਕ ਵਾਰੀ ਆਪਾਂ ਬਾਈ ਨਾਲ ਜਾਣ ਪਛਾਣ ਕਰਾ ਦਈਏ। ਪੂਰਾ ਨੂੰ ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਇੱਕ ਵਾਰ ਦੱਸ ਕਾ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਠੀਕ ਆ, ਤੇ ਬਾਈ ਨਾਮ ਦੱਸੋ ਆਪਣਾ ਪੂਰਾ।
ਨਾਮ ਆ ਲਖਵਿੰਦਰ ਬਾਈ, ਪਿੰਡ ਲੌਂਗੋਵਾਲਾ, ਭਾਲ ਡੇਅਰੀ ਫਾਰਮ ਤੇ ਨਾਮ ਤੇ ਆਪਣਾ ਫਾਰਮ ਹੈਗਾ।
ਠੀਕ ਆ, ਠੀਕ ਆ, ਭਾਲ ਡੇਅਰੀ ਫਾਰਮ ਜਾਣੀ ਕਿ।
ਹਾਂਜੀ ਵੀਰ ਜੀ।
ਠੀਕ ਆ, ਤੇ ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜ਼ਿਲ੍ਹਾ ਸੰਗਰੂਰ ਬਾਈ।
ਸੰਗਰੂਰ। ਇੱਕ ਵਾਰੀ ਨੰਬਰ ਬੋਲ ਬਾਈ।
ਹਾਂਜੀ। ਨੰਬਰ 7973701149।
ਇਹ ਬਾਈ ਲਖਵਿੰਦਰ ਦਾ ਜਿਹੜਾ ਫਾਰਮ ਆ ਤੇ ਆਪਰੇ ਪਿੰਡ ਦੇ ਵਿੱਚ ਹੀ ਫਾਰਮ ਖੋਲਿਆ ਹੋਇਆ ਗਾਵਾਂ ਦਾ। ਤੇ ਲਖਵਿੰਦਰ ਆਪਣਾ ਦੁੱਧ ਦਾ ਕਾਰੋਬਾਰ ਆ ਬਾਈ?
ਹਾਂ, ਦੁੱਧ ਦਾ ਵੀਰੇ।
ਠੀਕ ਆ, ਤੇ ਆ ਜਿਹੜੀਆਂ ਬੱਸੀਆਂ ਆਪਾਂ ਅੱਜ ਸੇਲ ਕਰਨੇ ਸੀ, ਹੋ ਗਈਆਂ ਇਹ ਸੇਲ?
ਹਾਂ, ਇਹ ਸੇਲ ਹੋ ਗਈਆਂ ਵੀਰੇ।
ਠੀਕ ਆ, ਕੈ ਨਗ ਸੀਗੇ?
ਇਹ 6 ਨਗ ਤੀ ਵੀਰੇ।
ਠੀਕ ਆ, 6 ਨਗ ਸੀਗੇ। ਇਹ ਸੇਲ ਹੋ ਕੇ ਜਿਹੜੇ ਜਾਂਦੇ ਹੈਗੇ, ਨਾਲ ਗੱਡੀ ਵੀ ਆਈ ਖੜੀ ਆ, ਤੇ ਆਪਾਂ ਥੋੜਾ ਜਿਹਾ ਜਿਵੇਂ ਕਹਦੀਏ ਲੇਟ ਹੋ ਗਏ। ਤੇ ਲਖਵਿੰਦਰ ਜੇ ਬਾਈ ਗੱਲ ਕਰ ਲਈਏ ਇਹਨਾਂ ਦੀਆਂ ਮਾਵਾਂ ਦਾ ਜਿਹੜਾ ਰਿਕਾਰਡ, ਕਿੰਨੇ ਕੁ ਦੁੱਧ ਵਾਲੀਆਂ ਬੱਸੀਆਂ ਨੇ?
ਇਹਨਾਂ ਦੇ ਮਾਮਾ ਵੀਰੇ 35 ਪਲੱਸ ਵਾਲੀਆਂ ਨੇ ਸਾਰੀਆਂ, ਵਿੱਚ ਦੋ ਵੱਛੀਆਂ ਨੇ ਮਾਮਾ ਤਾਂ 45 46 ਤੇ ਚੱਲ ਰਹੀਆਂ ਨੇ।
ਠੀਕ ਆ, ਠੀਕ ਆ, ਵੇਖ ਕੇ ਕਿਸੇ ਨੇ ਫਾਰਮ ਖੋਲਿਆ ਬਾਈ ਹਨਾ?
ਹਾਂਜੀ ਵੀਰੇ। ਹਾਂ, ਫਾਰਮ ਜੀ ਵੀਰੇ, ਫਾਰਮ ਦੀ ਜਾ ਰਹੀਆਂ ਵੀਰੇ।
ਫਾਰਮ ਖੋਲਿਆ ਤੇ ਕਈ ਵਾਰ ਅਗਲਾ ਕਹਿੰਦਾ ਵੀ ਥੋੜੀਆਂ ਗਾਵਾਂ ਰੱਖ ਕੇ ਨਾਲ ਬੱਛੀਆਂ ਮੰਨ ਲਓ ਪਾਲ ਲਈ ਹਨਾ, ਉਹੀ ਜਿਹੀਆਂ ਮੰਨ ਲਓ ਨਾਲ ਤਿਆਰ ਹੋਈ ਜਾਂਦੇ ਨੇ ਤੇ ਚੰਗਾ ਦੁੱਧ ਦਾ ਕਾਰੋਬਾਰ ਜਿਹੜਾ ਫਾਰਮ ਦੇ ਵਿੱਚ ਚੱਲ ਪੈਂਦਾ। ਤੇ ਬਾਕੀ ਬਾਈ ਜੇ ਆਪਣੇ ਕੋਲ ਲਖਵਿੰਦਰ ਕਈ ਵਾਰ ਇੱਧਰ ਨੂੰ ਆਇਆ, ਜੇਕਰ ਕਈ ਵਾਰ ਕਿਸੇ ਨੇ ਹੋਰ ਮੰਨ ਲਾ ਬੱਸੀਆਂ ਲੈਣੀਆਂ ਹੁੰਦੀਆਂ ਤਾਂ ਤੁਸੀਂ ਬਾਰ ਨਾਲ ਦੀ ਨਾਲ ਵੇਚ ਦਿੰਦੇ ਹੋਗੇ ਹਨਾ, ਤਾਂ ਦੁੱਧ ਵਾਲੀਆਂ ਤੇ ਆਪਣੇ ਨਾਲ ਸੰਪਰਕ ਕਰ ਲਏ ਹਨਾ।
ਹਾਂ, ਵੇਚ ਦਿੰਦੇ ਆ ਵੀਰੇ ਆਪਾਂ, ਫਿਰ ਦੁੱਧ ਵਾਲੀਆਂ ਗਾਵਾਂ ਜ਼ਿਆਦਾ ਰੱਖਦੇ ਹਾਂ ਵੀਰੇ। ਹਾਂਜੀ ਹਾਂਜੀ ਵੀਰੇ।
ਜੇਕਰ ਕਿਸੇ ਭਰਾ ਨੇ ਮੰਨ ਲਾ ਬੱਸੀਆਂ ਚਾਹੀਦੀਆਂ ਚੰਗੀਆਂ ਫਾਰਮ ਦੇ ਵਿੱਚੋਂ ਹਨਾ, ਬਾਈ ਕੋਲੇ ਵਧੀਆ ਨਗ ਨੇ ਤੇ ਇੱਥੋਂ ਤੁਸੀਂ ਆ ਕੇ ਬੱਸੀ ਪੂਰੀ ਜਾਂਚ ਪਰਖ ਕੇ ਉਹ ਵੀ ਲਿਜਾ ਸਕਦੇ ਹੋ। ਇੱਕ ਵਾਰੀ ਉਹ ਸਾਹਮਣੇ ਬੱਸੀਆਂ ਖੜੀਆਂ ਉਹ ਵੀ ਦਿਖਾ ਦੇ, ਤੇ ਉਹ ਵੀ ਚੰਗੇ ਦੁੱਧ ਰਿਕਾਰਡ ਵਾਲੀਆਂ, ਮੰਨ ਲਓ ਇੱਧਰ ਵੀ ਬੈਠੀਆਂ ਛੋਟੀਆਂ। ਤੇ ਨਾਲ ਬਾਈ ਲਖਵਿੰਦਰ ਫਿਰ ਮੱਝਾਂ ਵੀ ਰੱਖੀਆਂ ਨੇ?
ਮੱਝਾਂ ਵੀ ਰੱਖੀਆਂ ਹੋਈਆਂ ਵੀਰੇ।
ਠੀਕ ਆ, ਤੇ ਪਹਿਲਾਂ ਇਕੱਲੀਆਂ ਗਾਵਾਂ ਦਾ ਸੀ ਕਿ ਮੱਝਾਂ ਦਾ ਸੀ ਨਾਲ?
ਹਾਂਜੀ ਬਾਈ ਜੀ। ਨਹੀਂ, ਆਪਾਂ ਸ਼ੁਰੂ ਤੋਂ ਹੀ ਵੀਰੇ ਜਿਵੇਂ ਘਰੇ ਹੁੰਦੀਆਂ ਨੇ ਦੋ ਚਾਰ ਮੱਝਾਂ, ਇੱਕ ਦੋ ਗਾਵਾਂ ਤੀ।
ਠੀਕ ਆ,
ਗਾਵਾਂ ਦਾ ਸ਼ੌਂਕ ਤਾਂ ਬਾਅਦ ਚ ਪਿਆਗਾ, ਇੱਕ ਦੋ ਗਾਵਾਂ ਲੈਤੀਆਂ, ਚੰਗਾ ਲੱਗਿਆ ਕੰਮ।
ਠੀਕ ਆ। ਤੇ ਕਈ ਕੁ ਸਾਲ ਹੋ ਗਏ ਬਾਈ ਆਪਾਂ ਨੂੰ ਮੰਨ ਲਾ ਕਈ ਕੁ ਸਾਲ ਹੋ ਗਏ?
2000 ਆਪਾਂ 18 ਚ ਸ਼ੁਰੂ ਕਰਿਆ ਤੀ ਵੀਰੇ।
2018 ਦੇ ਵਿੱਚ ਸ਼ੁਰੂ ਕਰਿਆ ਸੀ।
ਹਾਂਜੀ ਬਾਈ ਜੀ।
ਕਿਵੇਂ ਕਈ ਵਾਰ ਨਾ ਜਿਵੇਂ ਕਹਿੰਦੇ ਹੁੰਦੇ ਫਾਰਮ ਕਰ ਲੈਂਦਾ ਅਗਲਾ, ਲਾਸ ਪੈ ਜਾਂਦਾ, ਮੁੜ ਕੇ ਜਿਹੜੇ ਫਾਰਮ ਜੇ ਬਾਈ ਬੰਦ ਹੋ ਜਾਂਦੇ, ਉਹ ਗੱਲ ਤਾਂ ਨਹੀਂ ਹੈਗੀ?
ਯਾਰ ਉਹ ਗੱਲ ਨਹੀਂ ਹੈਗੀ ਬਾਈ, ਚੱਕਰ ਗਿਆ ਨਾ ਫਾਰਮ ਆ ਯਾਰ, ਕੰਮ ਇਹੋ ਜਿਹਾ ਹੈਗਾ, ਇਹਦੇ ਵਿੱਚ ਰਹਿਣਾ ਪਊਗਾ, ਡਿਊਟੀ 24 ਘੰਟਿਆਂ ਦੀ ਆ।
ਵਿੱਚ ਰਹਿਣਾ ਪਊ।
ਇਹ ਨਹੀਂ ਹੈਗਾ ਵੀ ਆਪਾਂ ਫਾਰਮ ਕਰ ਲਿਆ ਵੀ ਆਪਾਂ ਛੱਡ ਕੇ ਇੱਧਰ ਚਲੇ ਜਾਓ ਹਨਾ ਬਾਈ, ਉਹ ਚੀਜ਼ ਨਹੀਂ ਹੈਗੀ, ਬਸ ਡਿਊਟੀ ਆ ਬਾਈ ਦੀ।
ਹਾਂ, ਵਿੱਚ ਨਾ ਬਾਈ ਭਈਏ ਰੱਖ ਦਿੰਦੇ ਆ, ਮੁੜ ਕੇ ਜਿਹੜਾ ਮਾਲਕ ਹੁੰਦਾ ਉਹ ਗੇੜਾ ਨਹੀਂ ਮਾਰਦਾ ਤੇ ਮੁੜ ਕੇ ਉਹ ਫਾਰਮ ਬੰਦ ਹੀ ਹੋ ਜਾਂਦੇ ਹਨਾ।
ਹਾਂਜੀ ਬਾਈ, ਉਹ ਫਿਰ ਬੰਦ ਹੋਣੀ ਹੈ ਵੀਰੇ, ਉਹ ਜ਼ਰੂਰੀ ਹੈ ਵੀਰੇ ਮਾਲਕ।
ਮਾਲਕ ਜ਼ਰੂਰੀ ਆ ਮੰਨ ਲਾ ਗੇੜਾ। ਕਈ ਵਾਰ ਕੋਈ ਬਿਮਾਰੀ ਹੈ, ਕਿਸੇ ਨੂੰ ਮਸਟੈਟਸ ਆ ਗਈ ਜਾਂ ਕੋਈ ਮੰਨ ਲਓ ਥਣ ਘਟ ਗਿਆ ਹਨਾ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਆ ਜਾਂਦੀ ਆ ਤੇ ਉਹਨੂੰ ਕੰਟਰੋਲ ਕਰਨਾ ਮੰਨ ਲਾ ਦੇਖਣਾ ਮਾਲਕ ਦਾ ਫਰਜ਼ ਆ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਉਹ ਤਾਂ ਫਰਜ਼ ਹੈ ਵੀਰੇ ਆਪਣਾ। ਉਹਦਾ ਆਪਾਂ ਨੂੰ ਚਵਾਈ ਦੇ ਟਾਈਮ ਬਈ ਇਹਨਾਂ ਨੂੰ ਖਵਾਉਣਾ ਪਿਆਉਣਾ, ਉਹਦੇ ਟਾਈਮ ਤੇ ਆਪਾਂ ਨੂੰ ਤਾਂ ਗੌਰ ਕਰਨੀ ਪੈਣੀ ਆਪਣੇ ਆਪ।
ਠੀਕ, ਕਹਿ ਕੇ ਨਾਗਣੇ ਹੁਣ ਬਾਈ ਆਪਣੇ ਕੋਲ ਲਖਵਿੰਦਰ?
ਇਹ ਹੁਣ ਆਪਣੇ ਕੋਲੇ ਵੀਰੇ ਮੰਨ ਕੇ ਚਲੋ ਵੀ 46 47 ਗਾਵਾਂ ਨੇ, ਵਿੱਚ ਬੱਚੀਆਂ ਵੀ ਨੇ ਵੀਰੇ।
ਠੀਕ ਆ, ਠੀਕ ਆ, ਵਿੱਚ ਬੱਸੀਆਂ ਨੇ 47 ਕੁ ਨਗ ਬਾਈ ਕੋਲੇ ਹੈਗੇ ਆ।
ਤੇ ਦੁੱਧ ਆ ਫਿਰ ਪਿੰਡ 'ਚ ਹੀ ਪੈ ਜਾਂਦਾ ਲਖਵਿੰਦਰ ਕੇ ਬਾਹਰ ਜਾਂਦਾ ਬਾਈ?
ਨਹੀਂ, ਵੇਰਕਾ ਨੂੰ ਜਾਂਦਾ ਵੀਰੇ।
ਵੇਰਕਾ ਨੂੰ।
ਹਾਂਜੀ ਵੀਰ ਜੀ, ਪੂਰਾ ਵਧੀਆ ਵੀਰੇ।
ਵਧੀਆ ਪੈ ਜਾਂਦਾ ਮਾਰਜਨ ਤੇ? ਠੀਕ ਆ।
ਹਾਂਜੀ,
ਵੀ ਮੰਨ ਲਓ ਜੇ ਕਿਸੇ ਭਰਾ ਨੇ ਫਾਰਮ ਖੋਲ੍ਹਣਾ, ਉਹਨੂੰ ਕੀ ਰਾਏ ਦੇਵਾਂਗੇ ਆਪਾਂ?
ਨਹੀਂ ਬਹੁਤ ਵਧੀਆ ਕੰਮ ਆ ਵੀਰੇ। ਬਸ ਕੰਮ ਇਹਨਾਂ ਵੀਰੇ, ਇੱਕ ਤਾਂ ਆਪਾਂ ਨੂੰ ਜਾਣਕਾਰੀ ਪ੍ਰੋਪਰ ਹੋਵੇ ਪਹਿਲਾਂ, ਤੇ ਬਸ ਬਈ ਕੰਮ ਆਪ ਕਰਨਾ ਹਨਾ।
ਹੂੰ ਹੂੰ
ਜੇ ਆਪਾਂ ਕਹਿੰਦੇ ਵੀ ਕੱਲੀ ਲੇਬਰ ਸਿਰ ਤੇ ਨਹੀਂ ਆਪਾਂ ਛੱਡ ਸਕਦੇ।
ਠੀਕ ਆ, ਸਮਝ ਗਿਆ ਲੈ।
ਹਾਂ, ਲੇਬਰ ਵੀ ਚਲੋ ਰੱਖਣੀ ਪੈਂਦੀ ਹੈ ਨਾ, ਜਿਵੇਂ ਹੁਣ ਸਾਡੇ ਕੋਲ ਤਿੰਨ ਬੰਦੇ ਰੱਖੇ ਹੋਏ ਨੇ ਸਿਰਫ ਗਾਵਾਂ ਵਾਸਤੇ।
ਕਿੰਨੇ ਕੁ ਪੈਸੇ ਲਾ ਕੇ ਬਾਈ ਸਟਾਰਟ ਕਰ ਸਕਦਾ ਜੇ ਕਈ ਵਾਰ ਕੰਮ ਕੋਈ ਸਟਾਰਟ ਕਰਨਾ?
ਸਟਾਰਟਿੰਗ ਦਾ ਵੀਰੇ ਆਪੋ ਆਪਣਾ, ਜਿਵੇਂ ਕਿਸੇ ਕੋਲ ਕੋਈ ਬਰਾਂਡਾ ਹੁੰਦਾ, ਜਗ੍ਹਾ ਹੈਗੀ ਆ, ਸ਼ੈੱਡ ਵਗੈਰਾ ਬਣਿਆ ਹੁੰਦਾਗਾ ਹਨਾ, ਉੱਥੋਂ ਸਟਾਰਟ ਕਰ ਲੇ।
ਹੂੰ
ਇਹਦਾ ਪੈਸਾ ਬਈ ਜਿੰਨਾ ਕੁ ਆਪਾਂ ਲਾਈ ਜਾਵਾਂਗੇ ਉਨੀ ਥੋੜਾ ਗਾ ਇਹਦਾ ਕੁਛ ਨਾ ਕੋਈ, ਕਿਉਂ ਟੈਕਨੋਲੋਜੀ ਵਧੀ ਜਾਂਦੀ ਹੈਗੀ, ਮਸ਼ੀਨਰੀ ਆਈ ਜਾਂਦੀ ਹੈਗੀ,
ਉਹਨੇ ਥੋੜਾ ਵਧੀਆ ਜਾਂਦੀ ਆ। ਹੂੰ ਹੂੰ ਜਿਵੇਂ ਦੁੱਧ ਚੋਣ ਵਾਲੀਆਂ ਮਸ਼ੀਨਾਂ ਆ ਗਈਆਂ, ਠੀਕ ਆ, ਵੱਡੇ ਹਾਂ ਪੱਖੇ ਆ ਗਏ ਸਾਰੇ।
ਚੋਣ ਮਸ਼ੀਨਾਂ ਆ ਗਿਆ, TMR ਹੋ ਗਿਆ ਬਈ। ਹਾਂਜੀ, ਅੱਗੇ ਦੀ ਅੱਗੇ ਹੋਈ ਜਾਂਦਾ ਬਈ।
ਬਿਲਕੁਲ ਬਿਲਕੁਲ। ਜੇ ਕਿਸੇ ਭਰਾ ਨੇ ਮੰਨ ਲਓ ਸਟਾਰਟ ਕਰਨਾ ਤਾਂ ਛੋਟੇ ਲੈਵਲ ਤੋਂ ਵੀ ਇਹ ਦੋ ਚਾਰ ਗਾਈਆਂ ਰੱਖ ਕੇ ਸਟਾਰਟ ਕਰ ਸਕਦਾ ਹਨਾ।
ਹਾਂ, ਛੋਟੇ ਲੈਵਲ ਤੋਂ ਹੋ ਜਾਂਦਾ ਬਈ, ਹੋ ਜਾਂਦਾ ਵੀਰੇ।
ਨਾਲ ਜਿਵੇਂ ਹੁਣ ਆਹ ਤੇਰੇ ਦਿੱਤੀਆਂ ਇੱਥੇ ਆਪਣੇ ਮੰਨ ਲਾ ਬੱਸੀਆਂ ਜਾ ਰਹੀਆਂ ਵੇਚ ਕੇ, ਉਹਨਾਂ ਨੇ ਕਿਰਨ ਤੂੰ ਕਹਿੰਦਾ ਵੀ 10 ਕੁ ਗਾਵਾਂ ਲੈ ਕੇ ਨਾਲ ਬੱਸੀਆਂ ਤਿਆਰ ਕਰ ਲੈਣੀਆਂ ਹਨਾ।
ਹਾਂਜੀ ਹਾਂ ਵੀਰੇ, ਹਾਂਜੀ ਬਾਈ ਜੀ। ਹਾਂ, ਉਹ ਬਹੁਤ ਵੱਡਾ ਸ਼ੈੱਡ ਪਾਇਆ ਵੀਰੇ ਉਹਨਾਂ ਨੇ।
ਹੂੰ
ਹਾਂ, ਤੇ ਉਹਨਾਂ ਨੇ ਗਾਵਾਂ ਦੇ ਨਾਲ ਵੱਛੀਆਂ ਦੀ ਸਟਾਰਟਿੰਗ ਕਰੀ ਹੈਗੀ।
ਹੂੰ ਲੈ ਬਈ ਇੱਕ ਵਾਰੀ ਸੱਜਣੋ ਮੈਂ ਹੋਰ ਕਹਿਣਾ ਵੀ ਜੇਕਰ ਕਿਸੇ ਭਰਾ ਨੇ ਛੋਟੀਆਂ ਬੱਸੀਆਂ ਚੰਗੇ ਦੁੱਧ ਵਾਲੇ ਰਿਕਾਰਡ ਵਾਲੀਆਂ ਲੈਣੀਆਂ ਤਾਂ ਤੁਹਾਡੇ ਸਾਹਮਣੇ ਜਿਹੜੀਆਂ ਗਾਵਾਂ ਖੜੀਆਂ ਨੇ, ਇਹਨਾਂ ਦੇ ਵਿੱਚੋਂ ਬੱਸੀਆਂ ਜਿਹੜੀਆਂ ਵਿਕਾਊ ਹੁੰਦੀਆਂ ਨੇ। ਬਾਈ ਕੋਲੇ 6 ਨਗ ਤਾਂ ਅੱਜ ਵੇਚਤੇ ਤੇ ਹੋਰ ਵੀ ਵਿਕਾਊ ਨੇ। ਜੇ ਕਿਸੇ ਭਰਾ ਨੇ ਲੈਣੀਆਂ ਹੁੰਦੀਆਂ ਤਾਂ ਬਾਈ ਲਖਵਿੰਦਰ ਨਾਲ ਸੰਪਰਕ ਕਰ ਲਿਓ, ਪਿੰਡ ਲੌਂਗੋਵਾਲ ਦੇ ਵਿੱਚ ਆ। ਤੇ ਲਖਵਿੰਦਰ, ਆਪਣੇ ਕੋਲੇ ਬਾਈ ਵੱਧ ਤੋਂ ਵੱਧ ਕਿੰਨੇ ਕੁ ਦੁੱਧ ਵਾਲੀ ਗਾਂ ਆ ਗਈ?
ਵੱਧ ਤੋਂ ਵੱਧ ਆਪਣੇ ਕੋਲ 56 57 ਲੀਟਰ ਵਾਲੀ ਗਾਂ ਬਈ।
ਠੀਕ ਆ, ਵੀ ਮੰਨ ਲਾ 35 ਪਲੱਸ ਤੋਂ ਸਟਾਰਟ ਹੋ ਜਾਂਦੀ।
ਹਾਂਜੀ, ਨਾਰਮਲ ਤਾਂ 35 ਪਲੱਸ ਤੋਂ ਸਟਾਰਟ ਨੇ ਵੀਰੇ ਸਾਰੀਆਂ।
ਜੇਕਰ ਕਈ ਵਾਰ ਭਰਾ ਨੇ ਮੰਨ ਲਾ ਪ੍ਰੂਫ ਦੇਖਣਾ, ਕਈ ਵਾਰ ਕਹਦੇ ਯਾਰ ਬੱਸੀ ਆਪਾਂ ਦਿਖਾ ਦਾਂਗੇ।
ਹਾਂ, ਦਿਖਾਵਾਂਗੇ ਵੀਰੇ, ਬਿਲਕੁਲ ਦਿਖਾਵਾਂਗੇ।
ਸਭ ਉਹਦੀਆਂ ਮਾਵਾਂ ਜਿਹੜੇ। ਤੇ ਇੱਕ ਬਾਈ ਆਪਣੇ ਕੋਲੇ ਤੁਸੀਂ ਬੈੜ ਕਹਿੰਦੇ ਸੀ ਸੇਲ ਕਰਨੀ, ਕਿਹੜੀ ਹੈਗੀ ਉਹ?
ਹਾਂ, ਉਹ ਜਰਸੀ ਹੈ ਵੀਰੇ।
ਆ ਉਰਲੇ ਪਾਸੇ ਬੈਠੀ ਹੈਗਾ ਨੰਗ ਇੱਧਰ ਦੀ।
ਹਾਂ, ਉਹ ਪਿੱਛੇ ਬਿਠੀ। ਹਾਂ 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 ਬਈ।
ਠੀਕ ਹੈ, ਚਲੋ। ਤੇ ਇੱਕ ਬਾਈ ਕੋਲ ਨਾ ਜਰਸੀ ਜਿਹੜੀ ਬੈੜ ਆ ਸੇਲ ਕਰਨੀ ਆ। ਜੇ ਕਈ ਵਾਰ ਭਰਾ ਕਿਸੇ ਨੇ ਮੰਨ ਲਓ ਜਰਸੀ ਮੰਨ ਲਾ ਖਰੀਦਣੀ ਆ ਤਾਂ ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਵੀ ਲੈ ਲਿਓ ਤੇ ਦੇਖ ਕੇ। ਤੇ ਬਾਈ ਦਾ ਬਾਕੀ ਵਧੀਆ ਕੰਮਾਂ ਨਾਲ ਮੁਰਗੇ ਪਾਲਦਾ ਹਨਾ ਬਾਈ, ਇਹ ਸਾਈਡ ਬਿਜ਼ਨਸ ਆ ਗਿਆ ਹਨਾ।
ਹਾਂਜੀ ਬਈ। ਹਾਂਜੀ, ਸਾਈਡ ਬਿਜ਼ਨਸ ਬਈ।
ਤੇ ਇੱਧਰ ਵੀ ਤੁਹਾਨੂੰ ਇੱਕ ਵਾਰੀ ਮੈਂ ਬੱਸੀਆਂ ਦਿਖਾ ਦਿਆਂ, ਜਿਵੇਂ ਆਹ ਛੋਟੀਆਂ ਬੱਸੀਆਂ ਬਾਈ ਕੋਲ ਹੀਪਰਾਂ ਵਧੀਆ ਖੜੀਆਂ ਨੇ। ਵਿੱਚ ਭਰਾ ਕਹਿੰਦੇ ਆ ਵੀ ਆਪਾਂ ਯਾਰ ਫਾਰਮ ਚੋਂ ਲੈਣੀਆਂ ਨੇ ਤਾਂ ਤਸੱਲੀ ਕਰਕੇ ਤਾਂ ਉਹ ਫਾਰਮ ਦੇ ਵਿੱਚੋਂ ਐਸ ਲੋਟ ਵਿਜ਼ਿਟ ਕਰਕੇ ਬੱਸੀਆਂ ਜਿਹੇ ਜਿਹੀਆਂ ਮਰਜ਼ੀ ਲਿਜਾ ਸਕਦਾ, ਛੋਟੀ ਵੱਡੀ ਉਹੇ ਜਿਹੀ ਬੱਸੀ ਲੈ ਸਕਦੇ ਹੋ। ਉਹਨਾਂ ਨੂੰ ਕੱਢ ਲੈ ਬਾਈ। ਇਹ ਜਿਹੜੀ ਜਰਸੀ ਬਾਈ ਕੋਲੇ ਨਾ HF ਦੀ ਵਿਕਾਊ ਆ, ਮਿਕਸ ਆ ਗਈ। ਤੇ ਕਿੰਨੇ ਕੁ ਟਾਈਮ ਦੀ ਲਖਵਿੰਦਰ ਇਹ ਮੰਨ ਲਾ ਗੱਭਣਾ ਬਾਈ?
ਇਹ ਗੱਭਣ 7 ਮਹੀਨੇ ਦੀ ਗੱਭਣ ਹੋ ਗਈ ਬਈ, ਥੋੜਾ ਡਰਦੀ ਹੈ ਬਈ।
7 ਮਹੀਨਿਆਂ ਦੀ, ਕੋਈ ਨਹੀਂ ਫਿਰਦੀ ਰਹਿਣ ਦੇ। ਠੀਕ ਆ। ਤੇ ਮੰਨ ਲਾ ਪਹਿਲੇ ਸੂਏ ਸੂ ਹਨਾ।
ਹਾਂ, ਪਹਿਲਾ ਸੂਆ ਵੀਰੇ।
ਠੀਕ ਆ। ਤੇ ਇਹਦੀ ਮਾਂ ਦਾ ਬਾਈ ਦੁੱਧ ਦਾ ਕੀ ਸੀ?
ਇਹਦੀ ਮਾਂ ਦਾ ਵੀਰੇ 20 ਕੁ ਲੀਟਰ ਦਾ ਸੀ।
20 ਲੀਟਰ ਦਾ।
ਹਾਂ, ਐਵੇਂ ਆਪਾਂ ਹਨਾ ਗੱਲਾਂ ਕਰੀ ਜਾਈਏ ਕੈਮਰੇ ਤੇ, ਕੱਲ ਨੂੰ ਗੱਲ ਦੇਣੀ ਆ ਜਾਂਦੀ ਹੈ ਹਨਾ ਵੀ 30 ਪਲੱਸ ਵਾਲੀ ਆ।
ਬਿਲਕੁਲ ਬਿਲਕੁਲ ਬਾਈ, ਬਿਲਕੁਲ। ਹਾਂ, ਗੱਲ ਉਨੀ ਕਰੇ ਬਾਈ।
ਹਾਂ, 20 ਕਿਲੋ ਵਾਲੀ ਦੀ ਵੀਰੇ ਦੀ ਮਾਂ।
ਤੇ ਹੁਣ 7 ਮਹੀਨੇ ਦੇ ਗੱਭਣਾ?
ਹਾਂ, 7 ਮਹੀਨੇ ਗੱਭਣਾ ਵੀਰੇ।
ਠੀਕ ਆ, ਮੰਨ ਕੇ ਚੱਲ ਵੀ ਕੱਚੀ ਹੈਗੀ।
ਕੱਚੀ ਹੈਗੀ ਹਜੇ ਬਈ, 2 ਮਹੀਨੇ ਵਾਂਗੂ ਮੰਨੋ, 8ਵਾਂ ਤੇ 9ਵਾਂ।
2 ਮਹੀਨੇ ਵਾਂਗੂ। ਤੇ ਕੀ ਮੁੱਲ ਬਾੜੀ ਕਰਤਾ ਹੈ ਲਖਵਿੰਦਰ?
ਇਹਦਾ ਮੁੱਲ ਵੀਰੇ ਦੇਖੋ ਅੱਜ ਦਾ ਤਾਂ ਹੈਗਾ ਹਨਾ, ਆਪਾਂ ਦੇ ਦਾਂਗੇ ਇਹ ਵੱਛੀ 70,000 ਦੀ ਬਈ।
ਠੀਕ ਆ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਂਦਾਗਾ। ਬਾਕੀ ਹਨਾ ਜੇ ਸੂਣ ਦੇ ਨੇੜੇ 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 ਨਹੀਂ ਸੇਲ ਹੁੰਦੀ, ਸੂਣ ਦੇ ਨੇੜੇ ਆ ਗਈ, ਉਹ ਮੁੱਲ ਮੌਕੇ ਦਾ ਬਾਈ ਫਿਰ।
ਹਾਂ, ਆਰਡਰ ਉਹੋ ਜਿਹਾ ਬਣਾਊ ਕਿੰਨਾ ਕੁ ਦੁੱਧ ਮੰਨ ਲਾ ਆਪਾਂ ਨੂੰ ਤਿਆਰ ਕਿਹੋ ਜਿਹੀ ਤਿਆਰ ਹੋ ਕੇ ਆਉਂਦੀ ਹੈ ਹਨਾ, ਉਹ ਉਦੋਂ ਮੁੱਲ ਉਹੋ ਜਿਹਾ ਹੋਊ।
ਹਾਂਜੀ ਹਾਂਜੀ ਬਾਈ, ਹਾਂ ਹਾਂਜੀ ਹਾਂਜੀ ਬਾਈ, ਹਾਂਜੀ ਵੀਰੇ,
ਜਿਵੇਂ ਹੁਣ ਮੰਨ ਲਾ ਬਾਈ ਲਖਵਿੰਦਰ ਮਹਿੰਗਾਈ ਆ ਗਈ ਹਨਾ, ਬੱਸੀ ਦੇਖ ਲਾ ਮੰਨ ਲਾ ਘੱਟੋ ਘੱਟ 15,000 ਤੋਂ ਘੱਟ ਤਾਂ ਬੱਸੀ ਨਹੀਂ ਮਿਲਦੀ ਹੋਣੀ ਮੇਰੇ ਹਿਸਾਬ ਹਨਾ, ਚੰਗੀ ਮੰਨ ਲਾ ਜੇ ਆਪਾਂ ਲੈਣੀ ਆ ਤੇ ਇਸ ਹਿਸਾਬ ਮਹਿੰਗਾਈ ਹੋ ਜਾਂਦੀ ਆ।
ਹਾਂਜੀ ਵੀਰੇ, ਨਹੀਂ ਨਹੀਂ ਆਉਂਦੀ ਵੀਰੇ, ਨਹੀਂ ਆਉਂਦੀ। ਹਾਂਜੀ ਬਾਈ ਜੀ,
ਅੱਜ ਦਾ ਰੇਟ ਮਿੱਤਰੋ 70,000 ਆ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਬਾਕੀ ਬਾਈ ਨਾਲ ਟੈਲੀਫੋਨ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਜਿਹੜਾ ਸਕਰੀਨ ਦੇ ਉੱਪਰ ਚੱਲੀ ਜਾਂਦਾ। ਤੇ ਉਹ ਬਾਈ ਫਿਰ ਗਿਰ ਗਈ ਕਿਹੜੀ ਹੈਗੀ?
ਉਹ ਗਿਰ ਵੀਰੇ,
ਠੀਕ ਹੈ, ਇਹ ਆਪ ਮੰਨ ਲਓ ਘਰ ਦੀ ਬੱਸੀ ਕਿ
ਇਹ ਸ਼ੌਂਕੇ ਤੌਰ ਤੇ। ਹਾਂ ਵੀਰੇ, ਇਹ ਸਾਡੇ ਦੇਸੀ ਗਾਂ ਰੱਖੀ ਹੋਈ ਸੀ ਪਹਿਲਾਂ, ਉਹਦੀ ਵੱਛੀ ਆ ਬਾਈ।
ਉਹਦੀ ਬੱਸੀ ਆ। ਤੇ ਆਪਣੇ ਕੋਲੇ ਇੱਧਰ ਬੱਸੀਆਂ ਹੋਰ ਵੀ ਖੜੀਆਂ ਨੇ।
ਉਹ ਬੱਚੇ ਹਾਂ ਸਾਰੇ ਪੀਡੀਐਫ ਸੀਮਨ ਦੀਆਂ ਨੇ ਵੀਰੇ।
ਠੀਕ ਆ, ਮੰਨ ਲਾ ਸੇਲ ਵਾਸਤੇ ਨਹੀਂ ਜੇ ਕਿਸੇ ਵਾਰ ਨੇ ਲੈਣੀ ਤਾਂ ਬਾਈ ਨਾਲ ਸੰਪਰਕ ਕਰਕੇ ਆ ਕੇ ਦੇਖ ਕੇ ਤੁਸੀਂ ਬੱਸੀਆਂ ਲਿਜਾ ਸਕਦੇ ਹੋ।
ਹਾਂਜੀ ਹਾਂਜੀ ਬਾਈ ਜੀ,
ਚੰਗੀਆਂ ਬੱਸੀਆਂ PDFA cement ਦੀਆਂ ਨੇ, ਵਧੀਆ ਚੰਗੇ ਬੁੱਲਾਂ ਦੀਆਂ ਨੇ ਤੇ ਬਾਈ ਕੋਲੇ ਸਾਰਾ ਰਿਕਾਰਡ ਬਾਇਓ ਹੈਗਾ ਗਾ ਤੇ ਤੁਸੀਂ ਚੈੱਕ ਕਰਕੇ ਬਾਈ ਤੋਂ ਖਰੀਦ ਸਕਦੇ ਹੋ। ਤੇ ਨਾਲ ਕੱਟੀਆਂ ਕੁੱਟੀਆਂ ਵੀ ਹੁੰਦੀਆਂ ਬਾਈ?
ਹਾਂ ਕੱਟੀਆਂ ਵੀ ਹੁੰਦੀਆਂ ਨੇ ਵੀਰੇ, ਹਾਂ ਕੱਟੀਆਂ ਹੁੰਦੀਆਂ ਨੇ ਬਾਈ।
ਕੱਟੀਆਂ ਵੀ ਸੇਲ ਵਾਸਤੇ ਹੁੰਦੀਆਂ, ਜਿਹੜੀਆਂ ਮੰਨ ਲਓ ਵੀ ਚੰਗੇ ਦੁੱਧ ਵਾਲੇ ਮਾਵਾਂ ਦੀਆਂ ਮੰਨ ਲਾ ਕੱਟੀਆਂ ਨਾਲ ਦੀਆਂ ਸੇਲ ਕਰਦੇ ਹੋ ਤੁਸੀਂ ਤਾਂ ਫਿਰ ਦੁੱਧ ਹੀ ਆਪਣਾ ਕਾਰੋਬਾਰ ਹੀ ਦੁੱਧ ਤੇ ਆ ਵੀ ਵੱਡੇ ਪਸ਼ੂਆਂ ਤੇ ਇੱਕ ਮਕਸਦ ਆਪਣਾ ਤਾਂ।
ਹਾਂਜੀ ਹਾਂਜੀ ਬਾਈ ਜੀ, ਕੱਟੀਆਂ ਸੇਲ ਕਰਦੇ ਨੇ ਵੀਰੇ ਆਪਾਂ, ਕੱਲਾ ਦੁੱਧ ਆ ਵੀਰੇ। ਹਾਂ ਦੁੱਧ ਆ ਵੀਰੇ। ਹਾਂਜੀ ਬਾਈ,
ਛੋਟੀਆਂ ਮੰਨ ਲਓ ਜਿਵੇਂ ਮਿੱਤਰੋ ਕੱਟੀਆਂ ਵੀ ਸੇਲ ਹੁੰਦੀਆਂ ਨੇ ਬਾਈ ਕੋਲੇ, ਜੇ ਕਈ ਵਾਰ ਮੰਨ ਲਾ ਚੰਗੀ ਕੱਟੀ ਲੈਣੀ ਆ ਤਾਂ ਬਾਈ ਕੋਲੇ ਆ ਕੇ ਇੱਥੇ ਤੁਹਾਨੂੰ ਵਿਜ਼ਿਟ ਕਰਨੀ ਪਊਗੀ, ਤਾਂ ਤੁਸੀਂ ਦੇਖ ਕੇ ਪੂਰੀ ਜਾਂਚ ਪਰਖ ਕੇ ਕੱਟੀ ਜਾਂ ਬੱਸੀ ਲਿਜਾ ਸਕਦੇ ਹੋ। ਪਿੰਡ ਲੌਂਗੋਵਾਲ ਦੇ ਵਿੱਚ ਆ। ਇੱਕ ਵਾਰੀ ਮੈਂ ਫਿਰ ਬਾਈ ਨੂੰ ਕਹਿਣਾ ਐਡਰੈਸ ਬਾਈ ਹੋਰ ਬੋਲ ਦੇ।
ਪਿੰਡ ਲੌਂਗੋਵਾਲ ਬਾਈ, ਜ਼ਿਲ੍ਹਾ ਸੰਗਰੂਰ ਆ। ਮੋਬਾਈਲ ਨੰਬਰ 8973701149।
ਠੀਕ ਆ। ਡੇਅਰੀ ਫਾਰਮ ਬਾਈ ਭਾਲ ਡੇਅਰੀ ਫਾਰਮ ਦੇ ਨਾਂ ਤੇ ਆ।
ਭਾਲ ਡੇਅਰੀ ਫਾਰਮ ਦੇ ਨਾਮ ਤੇ ਵੀਰੇ।
ਤੇ ਬਾਕੀ ਤੁਸੀਂ ਆ ਕੇ ਬਾਈ ਨੂੰ ਟੈਲੀਫੋਨ ਕਰ ਲਿਓ, ਤੁਹਾਨੂੰ ਬਾਈ ਲੋਕੇਸ਼ਨ ਭੇਜ ਦੂ ਇੱਥੇ ਘਰੇ ਆ ਕੇ ਔਰ ਜਾਂਚ ਪਰਖ ਕੇ ਪੂਰੀ ਫੇਰ ਜਿਹੜੀ ਬੱਸੀ ਜਾਂ ਕੋਈ ਕੱਟੀ ਜਾਂ ਬਹਿੜ ਖਰੀਦ ਸਕਦੇ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਅੱਛਾ ਪੂਰੀ ਤਸੱਲੀ ਕਰਕੇ ਲੈ ਕੇ ਜਾਓ ਬਾਈ।
ਬਿਲਕੁਲ ਬਿਲਕੁਲ।